ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਇੱਕ ਅਜਿਹੇ ਸਵਾਲ ਦਾ ਜਵਾਬ ਲੱਭਾਂਗੇ ਜੋ ਹਰ ਕੋਈ ਪੁੱਛ ਰਿਹਾ ਹੈ। ਕੀ ਸਾਨੂੰ ਇਲੈਕਟ੍ਰਿਕ ਸਕੂਟੀ ਖਰੀਦਣੀ ਚਾਹੀਦੀ ਹੈ ਜਾਂ ਪੁਰਾਣੀ ਪੈਟਰੋਲ ਸਕੂਟੀ ਤੇ ਹੀ ਭਰੋਸਾ ਕਰੀਏ? ਆਓ ਦੋਵਾਂ ਦੀ ਤੁਲਨਾ ਕਰੀਏ ਅਤੇ ਦੇਖੀਏ ਕਿ ਤੁਹਾਡੀਆਂ ਜ਼ਰੂਰਤਾਂ ਲਈ ਕਿਹੜੀ ਸਭ ਤੋਂ ਵਧੀਆ ਹੈ। ਚਲਾਉਣ ਦਾ ਖਰਚਾ। ਸਭ ਤੋਂ ਪਹਿਲਾਂ ਗੱਲ ਕਰੀਏ ਖਰਚੇ ਦੀ। ਜੇ ਅਸੀਂ ਇਲੈਕਟ੍ਰਿਕ ਸਕੂਟੀ ਦੀ ਗੱਲ ਕਰੀਏ ਤਾਂ ਇਸ ਨੂੰ ਚਲਾਉਣ ਦਾ ਖਰਚਾ ਬਹੁਤ ਘੱਟ ਹੈ, ਕਿਉਂਕਿ ਬਿਜਲੀ ਪੈਟਰੋਲ ਨਾਲੋਂ ਬਹੁਤ ਸਸਤੀ ਹੈ। ਉੱਥੇ ਹੀ ਪੈਟਰੋਲ ਸਕੂਟੀ ਦਾ ਖਰਚਾ ਲਗਾਤਾਰ ਵਧਦੇ ਪੈਟਰੋਲ ਕਾਰਨ ਜੇਬ ਤੇ ਭਾਰੀ ਪੈਂਦਾ ਹੈ। ਮੇਨਟੇਨੈਂਸ ਦੇ ਮਾਮਲੇ ਵਿੱਚ ਇਲੈਕਟ੍ਰਿਕ ਸਕੂਟੀ ਬਾਜ਼ੀ ਮਾਰ ਜਾਂਦੀ ਹੈ। ਇਸ ਵਿੱਚ ਕੋਈ ਇੰਜਣ ਨਹੀਂ, ਕੋਈ ਇੰਜਣ ਆਇਲ ਨਹੀਂ ਅਤੇ ਕੋਈ ਸਪਾਰਕ ਪਲੱਗ ਨਹੀਂ। ਇਸ ਲਈ ਇਸ ਦਾ ਮੇਨਟੇਨੈਂਸ ਲਗਭਗ ਨਾ ਦੇ ਬਰਾਬਰ ਹੈ, ਜਦੋਂ ਕਿ ਪੈਟਰੋਲ ਸਕੂਟੀ ਨੂੰ ਸਮੇਂ-ਸਮੇਂ ਤੇ ਸਰਵਿਸ ਦੀ ਲੋੜ ਪੈਂਦੀ ਰਹਿੰਦੀ ਹੈ। ਇੱਥੇ ਪੈਟਰੋਲ ਸਕੂਟੀ ਦਾ ਪਲੜਾ ਭਾਰੀ ਹੈ। ਜੇਕਰ ਤੁਹਾਨੂੰ ਲੰਬੇ ਸਫ਼ਰ ਤੇ ਜਾਣਾ ਹੈ ਤਾਂ ਪੈਟਰੋਲ ਸਕੂਟੀ ਜ਼ਿਆਦਾ ਭਰੋਸੇਮੰਦ ਹੈ। ਇਸ ਦਾ ਟੈਂਕ ਭਰਨ ਵਿੱਚ ਕੁਝ ਮਿੰਟ ਲੱਗਦੇ ਹਨ, ਪਰ ਇਲੈਕਟ੍ਰਿਕ ਸਕੂਟੀ ਦੀ ਰੇਂਜ ਲਿਮਟਿਡ ਹੁੰਦੀ ਹੈ ਅਤੇ ਇਸ ਨੂੰ ਪੂਰਾ ਚਾਰਜ ਹੋਣ ਵਿੱਚ ਕਈ ਘੰਟੇ ਲੱਗ ਸਕਦੇ ਹਨ। ਜੇ ਤੁਹਾਡਾ ਸਫ਼ਰ ਸ਼ਹਿਰ ਦੇ ਅੰਦਰ ਹੀ ਹੈ ਤਾਂ ਇਲੈਕਟ੍ਰਿਕ ਸਕੂਟੀ ਇੱਕ ਵਧੀਆ ਚੋਣ ਹੈ। ਖਾਸ ਕਰਕੇ ਜੇਕਰ ਤੁਸੀਂ ਕਿਸਾਨ ਹੋ ਤਾਂ ਤੁਹਾਡੇ ਲਈ ਦੋਵੇਂ ਤਰ੍ਹਾਂ ਦੀਆਂ ਸਕੂਟੀਆਂ ਦੇ ਵੱਖਰੇ ਫਾਇਦੇ ਹਨ। ਜੇਕਰ ਤੁਸੀਂ ਖੇਤਾਂ ਦੇ ਆਸ-ਪਾਸ ਛੋਟੇ-ਮੋਟੇ ਕੰਮਾਂ ਲਈ ਜਾਂ ਨੇੜਲੇ ਸ਼ਹਿਰ ਵਿੱਚ ਮੰਡੀ ਜਾਣ ਲਈ ਸਕੂਟੀ ਦੀ ਵਰਤੋਂ ਕਰਦੇ ਹੋ ਤਾਂ ਇਲੈਕਟ੍ਰਿਕ ਸਕੂਟੀ ਬਿਜਲੀ ਦੀ ਬੱਚਤ ਕਾਰਨ ਬਹੁਤ ਫਾਇਦੇਮੰਦ ਹੋ ਸਕਦੀ ਹੈ। ਪਰ ਜੇ ਤੁਹਾਡੇ ਖੇਤ ਦੂਰ ਹਨ ਜਾਂ ਤੁਹਾਨੂੰ ਦਿਨ ਵਿੱਚ ਕਈ ਵਾਰ ਲੰਬੇ ਸਫ਼ਰ ਤੇ ਜਾਣਾ ਪੈਂਦਾ ਹੈ ਅਤੇ ਚਾਰਜਿੰਗ ਦਾ ਪ੍ਰਬੰਧ ਔਖਾ ਹੈ, ਤਾਂ ਪੈਟਰੋਲ ਸਕੂਟੀ ਜ਼ਿਆਦਾ ਵਧੀਆ ਰਹੇਗੀ। ਵਾਤਾਵਰਣ ਦੀ ਗੱਲ ਕਰੀਏ ਤਾਂ ਇਲੈਕਟ੍ਰਿਕ ਸਕੂਟੀ ਜੇਤੂ ਹੈ। ਇਸ ਨਾਲ ਕੋਈ ਪ੍ਰਦੂਸ਼ਣ ਜਾਂ ਧੂੰਆਂ ਨਹੀਂ ਨਿਕਲਦਾ, ਜੋ ਕਿ ਸਾਡੇ ਭਵਿੱਖ ਲਈ ਬਹੁਤ ਜ਼ਰੂਰੀ ਹੈ। ਦੂਜੇ ਪਾਸੇ ਪੈਟਰੋਲ ਸਕੂਟੀ ਪ੍ਰਦੂਸ਼ਣ ਫੈਲਾਉਂਦੀ ਹੈ। ਤਾਂ ਦੋਸਤੋ, ਸਿੱਟਾ ਇਹ ਹੈ ਕਿ ਜੇ ਤੁਸੀਂ ਰੋਜ਼ਾਨਾ ਛੋਟੇ ਸਫ਼ਰਾਂ ਲਈ ਅਤੇ ਘੱਟ ਖਰਚੇ ਤੇ ਸਕੂਟੀ ਚਲਾਉਣਾ ਚਾਹੁੰਦੇ ਹੋ ਤਾਂ ਇਲੈਕਟ੍ਰਿਕ ਸਕੂਟੀ ਤੁਹਾਡੇ ਲਈ ਸਭ ਤੋਂ ਵਧੀਆ ਹੈ। ਪਰ ਜੇ ਤੁਸੀਂ ਅਕਸਰ ਲੰਬੇ ਸਫ਼ਰ ਤੇ ਜਾਂਦੇ ਹੋ ਅਤੇ ਤੁਹਾਨੂੰ ਤੇਜ਼ ਰਫ਼ਤਾਰ ਦੀ ਲੋੜ ਹੈ ਤਾਂ ਪੈਟਰੋਲ ਸਕੂਟੀ ਤੁਹਾਡੀ ਪਹਿਲੀ ਪਸੰਦ ਹੋਵੇਗੀ। ਫੈਸਲਾ ਤੁਹਾਡਾ ਹੈ। ਆਪਣੀਆਂ ਜ਼ਰੂਰਤਾਂ ਦੇ ਹਿਸਾਬ ਨਾਲ ਸਹੀ ਚੋਣ ਕਰੋ।